ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ
ਚੱਲ ਪਤੰਦਰਾ ਤੂੰ ਕੱਢ ਪੱਠੇ ਦੇ ਆ ਗਿਆ ਮੁੰਡੀ ਦੇ।
ਨੋਟ ਕਰ ਲਓ।
ਉਹ ਵੀ ਪਈ ਉੱਥੇ ਆ ਉਹ।
ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸੱਜਣੋ, ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਆ। ਸਵੇਰ ਦਾ ਟਾਈਮ ਆ ਸੱਜਣੋ, ਤੇ ਤੁਹਾਨੂੰ ਛੇ ਐਨੀਮਲ ਆ ਜਿਹੜੇ ਭਾਊ ਦੇ ਕੋਲੇ ਇਸ ਵੇਲੇ ਫੋਰ ਸੇਲ ਵਿਕਾਊ ਆ। ਝੋਟੀਆਂ, ਮੱਝਾਂ, ਟੌਪ ਦੇ ਪਸ਼ੂ ਆ ਛੇ। ਜਿਹੜਾ ਵੀ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋ ਇਹਨਾਂ ਤੇ ਪੈਸੇ ਖਰਚ ਕਰਨੇ ਆ। ਰਿਕਵੈਸਟ ਬੇਨਤੀ ਇੱਕ ਹੋਰ ਆ ਕਿ ਨਵੇਂ ਸੱਜਣ ਜਿਹੜੇ ਪਹਿਲੀ ਵਾਰੀ ਵੀਡੀਓ ਵੇਖਦੇ ਆ ਚੈਨਲ ਤੇ, ਉਹ ਸਬਸਕ੍ਰਾਈਬ ਵੀ ਕਰ ਲਿਓ, ਤੇ ਜੇ ਫੇਸਬੁੱਕ ਤੇ ਸ਼ਾਰਟ ਵੀਡੀਓ ਵੇਖੋਗੇ ਤਾਂ ਉਧਰ ਵੀ ਫੋਲੋ ਜ਼ਰੂਰ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ, ਸੂਈਆਂ ਮਈਆਂ ਤੋਂ ਸ਼ੁਰੂ ਕਰਾਂਗੇ ਤੇ ਲਾਸਟ ਤੇ ਵਿਖਾਵਾਂਗੇ ਇੱਕ ਤੁਹਾਨੂੰ ਬੜੇ ਚੰਗੇ ਦੁੱਧ ਦੀ ਮਾਲਕ ਮੈਂਹ ਭਾਊ ਕੋਲੇ ਆਈ ਆ।
ਹਾਥੀ ਦਾ ਬੱਚਾ, ਹਾਥੀ ਦਾ ਬੱਚਾ।
ਹਾਥੀ ਦਾ ਬੱਚਾ ਕਹਿ ਦਈਏ, ਕਹਿੰਦਾ ਦੋ ਰਿਆ ਨਹੀਂ, ਬੜੀ ਵੱਡੀ ਤੇ ਬੜਾ ਕੱਦ ਕਾਠ ਤੇ ਬਹੁਤ ਹੀ ਸੋਹਣਾ ਰੰਗ ਰੂਪ ਆ ਮੈਂਹ ਦਾ। ਸਿੰਗ ਜ਼ਰੂਰ ਥੋੜਾ ਜਿਹਾ ਚੱਕ ਕੇ ਮੋੜਿਆ ਤੇ ਪਰ ਜਦੋਂ ਦੁੱਧ ਵਾਲੇ ਪੱਖ ਤੋਂ ਵੇਖੀਏ ਤਾਂ ਸੱਜਣੋਂ ਸਿੰਗ ਭੁੱਲ ਜਾਈਦਾ। ਆਜੋ ਸੂਈਆਂ ਮਈਆਂ ਤੋਂ ਕਰ ਲੈਂਦੇ ਆ ਆਪਾਂ ਸ਼ੁਰੂ, ਤੇ ਫੇਰ ਨਾਲੇ ਚਲਾ ਚਲੂ ਕੇ ਵੇਖੀ ਚੱਲਦੇ ਆ, ਨਾਲੇ ਰੇਟ ਰੂਟ ਪੁੱਛੀ ਚੱਲਦੇ ਆ, ਬਾਕੀ ਧਾਰਾਂ ਧੂਰਾਂ ਵੀ ਹੋ ਸਕਦਾ ਤੁਹਾਨੂੰ ਚੈੱਕ ਕਰਾਈ ਚੱਲੀਏ। ਵੀਡੀਓ ਲੰਮੀ ਹੋ ਸਕਦੀ, ਜੁੜ ਰਹੋ ਐਂਡ ਤੱਕ। ਤੁਹਾਡਾ ਧੰਨਵਾਦ ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਭਾਊ ਜੀ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਕੁਲਦੀਪ ਸਿੰਘ।
ਹੋਰ ਸੁਣਾਓ,
ਬੜੀ ਕਿਰਪਾ ਗੁਰੂ ਰਾਮਦਾਸ ਦੀ, ਹਾਂ ਬੜੀ ਮਿਹਰ ਉਹਦੀ ਕੇ।
ਚੜ੍ਹਦੀ ਕਲਾ ਨਾ? ਤੇ ਵਿੱਚੋਂ ਆ ਹੁਣ ਤਿੰਨ ਚਾਰ ਦਿਨ ਪੈ ਗਏ ਆਪਣੇ, ਹਨਾ?
ਇੱਕ ਨਾ ਮੀਂਹ ਤੇ ਇੱਕ ਥੋੜਾ ਜਿਹਾ ਨਾ ਕੱਲ ਵੀ ਚੌਦੇ ਸੀ ਤੇ ਆਪਾਂ ਬੱਸਾਂ ਖੜਦੇ ਚੌਦੇ ਤੇ ਫਿਰ ਸੰਗਤ ਦੇ ਕੱਲ ਇੱਕ ਭੋਗ ਹੀ ਉਧਰ ਚਲੇ ਗਏ, ਕੱਲ ਉਤਰਾ ਬਣਾਉਣੀ ਸੀ ਆਪਾਂ ਤੇ ਮਾਲ ਕੱਲ ਵੇਖ ਗਿਆ, ਫੇਰ ਲਿਆ ਮਾਲ।
ਹਾਂ ਹਾਂ ਹਾਂ, ਠੀਕ ਆ।
ਹਾਂ
ਤੇ ਇੱਕ ਤੁਹਾਡੇ ਬਾਰਿਸ਼ ਵੀ ਬਹੁਤ ਹੋਈ ਆ।
ਆ ਬਾਰਿਸ਼ ਬਹੁਤ ਹੈ ਸਾਡੇ।
ਤੇ ਭਾਊ ਜੀ ਐਡਰੈਸ ਆਪਣਾ,
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ। ਨੰਬਰ ਹੈਗਾ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ, ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਤੇ ਅੱਜ ਕਿੰਨੇ ਜਾਨਵਰ ਆ ਜਿਹੜੇ ਵਿਖਾ ਦੇਣੇ?
ਆਪਣੇ ਕੋਲ ਛੇ ਆ ਤੇ ਸੋਲਾਂ ਕਿਲੋ ਵਾਲੀਆਂ ਵੀ ਅੱਜ ਆਪਣੇ ਕੋਲ ਹੈਗੀਆਂ ਤੇ ਬਾਰਾਂ ਕਿਲੋ ਵਾਲੀਆਂ ਹੈਗੀਆਂ, ਦਸ ਕਿਲੋ ਵਾਲੀਆਂ ਵੀ ਹੈਗੀਆਂ ਆ ਤੇ ਅਠਾਰਾਂ ਕਿਲੋ ਵਾਲੀ ਵੀ ਇੱਕ ਹੈਗੀ।
ਠੀਕ ਆ, ਓਕੇ ਰਿਪੋਰਟ ਅੱਜ ਜਿਹੜੀ ਲਾਸਟ ਤੇ ਵਿਖਾਉਣੀ ਆ।
ਆਹੋ ਅਠਾਰਾਂ ਕਿਲੋ ਵਾਲੀ ਰਿਕਾਰਡ ਤੋੜ ਦੂੰ ਮੈਂ ਕੁਲਦੀਪ ਸਿੰਘ, ਮੈਂ ਤਾਂ ਮੈਂ ਹੀ।
ਵਾਕਿਆ ਹੀ ਮੈਂ ਤੇ ਮੈਂ ਹੀ ਆ। ਤੇ ਭਾਊ ਜੀ ਆਹ ਝੋਟੀ ਦੀ ਕੀ ਡਿਟੇਲ ਆ?
ਇਹ ਦੂਜਾ ਸੂਆ ਸੂਈ ਆ, ਕੁਲਦੀਪ ਸਿੰਘ ਨੇ ਜ਼ਿਆਦਾ ਲੇਵਾ ਨਹੀਂ ਵਿਖਾਉਂਦੀ।
ਠੀਕ ਆ, ਠੀਕ ਆ,
ਦੁੱਧ ਬਾਰਾਂ ਕਿਲੋ ਬੌਲਾ ਪਰਸੋਂ ਦੀ ਸੂਈ ਝੋਟੀ ਥੱਲੇ।
ਓਕੇ। ਵੇਲ ਵੂਲ ਕੱਦ ਕੁੱਦ ਬਹੁਤ ਆ।
ਆਹ ਸੋਲਾਂ ਕਿਲੋ ਦੁੱਧ ਦੀ ਗਰੰਟੀ ਨਾਲ ਲਈ ਆਪਾਂ, ਘਰਿਆਲੇ ਅੱਡੇ ਦੇ ਵਿੱਚੋਂ ਲਈ ਆਪਾਂ, ਬੰਦੇ ਦਾ ਐਡਰੈਸ ਵੀ ਦੇ ਦਾਂਗੇ ਜਿਹੜੇ ਬੰਦੇ ਤੋਂ ਲਈ।
ਅੱਛਾ,
ਇਹਨੇ ਪਹਿਲੇ ਸੂਏ ਪੰਦਰਾਂ ਕਿਲੋ ਦੁੱਧ ਦਿੱਤਾ।
ਐਡੀ ਕੱਟੀ ਚੰਗੀ ਆ।
ਬਹੁਤ ਹੀ ਚੰਗੀ ਤੇ ਚਵਾਈ ਹੱਦੋਂ ਚੰਗੀ।
ਬੱਚਾ ਇਹਦੇ ਕੋਲੇ
ਕੱਟਾ ਆ ਗਿਆ ਨੀਲੀ ਦਾ।
ਕੱਟਾ ਦੇਗੀ ਨੀਲੀ ਦਾ, ਕਿਆ ਬਾਤ।
ਆਹ ਤਾਜ਼ਾ ਬਿਲਕੁਲ ਹੀ ਆ ਗਿਆ।
ਠੀਕ ਆ, ਤੇ ਤੋਰ ਇਹਦੀ ਕਰਾਈਏ ਚੈੱਕ, ਇਹ ਜਾਤ ਵੇਖ ਕੇ ਇਹੋ ਜੀ ਆ ਹਨਾ।
ਆਹ ਜਾ ਤੇ ਨਾ ਉਧਰ ਲਿਆਏ ਸਰਸੇ ਲੋ ਮੱਝਾਂ।
ਠੀਕ ਆ, ਆ ਆਵੇ ਹਾਂ।
ਆਹੋ, ਇਹ ਕੋਈ ਵੀ ਮੈਂ ਕੋਈ ਮੈਂ ਨਹੀਂ ਅਠਾਰਾਂ ਕਿਲੋ ਘੱਟ ਨਹੀਂ ਗੀ। ਇਹ ਅਜੇ ਮੈਂ ਸਵੇਰੇ ਲਿਆਣ ਕੇ ਚੋਈ ਘਰੇ
ਵੇਖੋ ਸੱਜਣੋ, ਬਾਡੀ ਸਟਰਕਚਰ ਤੁਹਾਨੂੰ ਮੈਂ ਦੱਸਤਾ, ਚੰਗਾ ਭਾਊ ਨੇ ਦੱਸਤਾ ਤੁਹਾਨੂੰ ਵੀ ਲੇਵਾ ਜ਼ਰੂਰ ਘੱਟ ਵਿਖਾਉਂਦੀ ਆ।
ਨਹੀਂ ਚੋਈ ਆ ਮੈਂ ਅਜੇ
ਤੇ ਸੁਬਾਹ ਚੋ ਕੇ ਕਹਿੰਦਾ ਲਿਆਂਦੀ ਆ, ਤੇ ਮੰਨ ਲਓ ਵੀ
ਬਾਰਾਂ ਕਿਲੋ ਜਿਸ ਤਰ੍ਹਾਂ ਕੇ ਦੀ ਮਰਜ਼ੀ ਆਪਦੀ ਗਰੰਟੀ ਕਰਕੇ ਲੈ ਜੇ। ਮੈਂ
ਭਾਊ ਕਹਿੰਦਾ ਵੀ ਬਾਰਾਂ ਕਿਲੋ ਇਹਦੇ ਥੱਲੇ ਤੁਸੀਂ ਆ ਕੇ ਆਪਦਾ ਜੇ ਲੀਟਰ ਮਾਰਨੇ ਚਾਹੁੰਦੇ ਆ ਲੀਟਰ ਮਾਰ ਲਓ, ਜੇ ਕੰਡਾ।
ਝੂਰ ਮਾਰੇ ਡੋਕਾ ਲਾਵੇ, ਮੈਂ ਚੋਣ ਇੱਕ ਨੰਬਰ ਨਾ ਹੋਵੇ ਤੇ ਆਪਾਂ ਪੰਜ ਹਜ਼ਾਰ ਰੁਪਈਆ ਦਾਂਗੇ।
ਠੀਕ ਠੀਕ ਆ, ਪੈਸੇ ਲਾਏ ਆ।
ਹਾਂ, ਪੈਸੇ ਲਾਏ, ਚੋਣ ਮੈਂ ਬੜੀ ਚੰਗੀ।
ਠੀਕ ਆ, ਤੇ ਭਾਊ ਜੀ ਇਹਦਾ ਰੇਟ ਕੀ ਰਹੂਗਾ?
ਰੇਟ ਦਾ ਕੁਲਦੀਪ ਸਿੰਘ ਮੁੱਲ ਤਾਂ ਕਰਦੇ ਇੱਕ ਦਸ, ਇੱਕ ਪੰਜ ਚੋਂ ਵੀ ਆਣ ਥੋੜਾ ਪਤਾ ਮਾਨਤਾਨ ਕਰਾਂਗੇ,
ਠੀਕ ਆ, ਇੱਕ ਲੱਖ ਪੰਜ ਹਜ਼ਾਰ ਚੋਂ ਵੀ ਆਏ ਭੈਣ ਭਰਾ ਦਾ ਮਾਨ ਤਾਨ ਕਰ ਦਿਆਂਗੇ ਹਨਾ।
ਮਾਨਤਾਨ ਹੋਊਗਾ।
ਲਓ ਵੀ ਸੱਜਣੋ,
ਇੱਕ ਲੱਖ ਦੋ ਹਜ਼ਾਰ ਦੀ ਦੇ ਦਾਂ ਕੁਲਦੀਪ ਸਿੰਘ, ਤਿੰਨ ਇੱਕੇ ਨਾਲ ਜਾਗ ਦੇ
ਇੱਕ ਲੱਖ ਤੇ ਦੋ ਹਜ਼ਾਰ ਦੀ।
ਦੋ ਹਜ਼ਾਰ ਦੀ।
ਤੇ ਇਹਦਾ ਬੱਚਾ ਇੱਧਰ ਬੈਠਾ,
ਹਾਂ, ਆਵੇ ਤਾਜ਼ਾ ਬੱਚਾ, ਮੈਂ ਸਾਰੇ ਕਹਿੰਦੇ ਬੱਚੇ ਤਾਜ਼ੇ
ਸਾਰੇ ਹੀ ਵਿਖਾ ਦਿੰਨੇ ਹੁਣ ਆਪਾਂ।
ਆ,
ਆ ਵਾਕਿਆ ਹੀ ਤਾਜੀ ਆ, ਕੋਈ ਸ਼ੱਕ ਨਹੀਂ, ਜਮਾਂ ਗਿੱਲੀ ਆ, ਕੋਈ ਸ਼ੱਕ ਨਹੀਂ, ਨਾੜੂਆ ਨਾਲ ਆ।
ਗਿੱਲੀ ਬਿਲਕੁਲ ਹੀ। ਹਾਂ ਹਾਂ
ਨਹੀਂ ਠੀਕ ਆ, ਓਕੇ ਰਿਪੋਰਟ ਆ। ਇਹ ਬੈਠਾ ਚੁੰਗ ਚੰਗ ਕੇ ਦੁੱਧ।
ਹਾਂ,
ਤੇ ਆਹ ਕਿਹੜੀ ਦਾ ਬੱਚਾ ਕੱਟੀ?
ਇਹ ਕੱਟੀ ਆ ਚੌਥੇ ਨੰਬਰ ਤੇ ਝੋਟੀ।
ਚੌਥੇ ਨੰਬਰ ਵਾਲੀ ਮੈਂ ਦੀ ਕੱਟੀ ਆ ਗਈ ਹੈ ਨਾ।
ਹਾਂ ਹਾਂ, ਇਹ ਚੌਥੇ ਵਾਲੀ ਦੀ ਆ ਤੀਜੇ ਨੰਬਰ ਵਾਲੀ, ਦੂਜੇ ਨੰਬਰ ਵਾਲੀ ਝੋਟੀ ਦਾ ਕੱਟਾ
ਠੀਕ ਆ, ਦੂਜੇ ਨੰਬਰ ਤੇ ਜਿਹੜੀ ਵਿਖਾਉਣੀ ਉਹਦਾ ਕੱਟਾ, ਤੇ ਆਹ ਜਿਹੜੀ ਵਿਖਾ ਦੇਣੀ ਅੱਗੇ ਉਦੋਂ
ਆ ਤਾਜ਼ਾ ਜੀ। ਇਹ ਆਪਾਂ ਹਰਿਆਣੇ ਵਾਲੀ ਮੈਂ ਵੱਡੀ।
ਉਹਦਾ ਉਹਦਾ ਵੀ ਕੱਟਾ।
ਹਾਂ, ਉਹਦਾ
ਲਓ ਵੀ ਸੱਜਣੋ, ਬੱਚੇ ਤੁਹਾਨੂੰ ਮੈਂ ਸਾਰੇ ਪਹਿਲੀਆਂ ਦੇ ਵਿੱਚ ਕੈਮਰੇ ਤੇ ਵਿਖਾਤੇ ਆ, ਤੇ ਅੱਗੇ ਆਪਾਂ ਦੋ ਨੰਬਰ ਝੋਟੀ ਤੇ ਪਹੁੰਚ ਗਏ। ਭਾਊ ਜੀ ਇਹ ਝੋਟੀ
ਇਹ ਪਹਿਲਾ ਸੂਆ ਕੁਲਦੀਪ ਸਿੰਘ,
ਕਿਆ ਬਾਤ ਆ ਯਾਰ,
ਗਿਆਰਾਂ ਲੀਟਰ ਦੁੱਧ ਕੰਡੇ ਨਾਲ ਤੀਜੇ ਦਿਨ ਦੀ ਸੂਈ ਤੇ
ਪਲੂਣ ਕੱਟੀ, ਵੇਖਣ ਨੂੰ ਅਗਲਾ ਕਹਿ ਦੂ ਜਦੋਂ ਗੱਭਣ ਸੀ ਇੰਨਾ ਦੁੱਧ ਦੇ ਦੂ ਹਨਾ।
ਆ। ਨਾ ਕਿਤੇ ਚੋਣ ਕੁਲਦੀਪ ਸਿੰਘ ਹੱਥ ਨਹੀਂ ਨੱਪਣ ਦਿੰਦੀ ਤੇ।
ਵਿਰਲ ਵੁਰਲ ਭਾਊ ਬੜੀ ਕਪੱਟੀ ਕੱਟੀ ਨੇ ਹਨਾ, ਨੀਲੀ ਦਾ ਪੱਖ ਰੱਖਦੀ ਆ,
ਆ ਕੱਟੀ ਖਾਨਦਾਨੀ ਬੜੀ ਕਿਤੇ ਫੇਰ ਕਿਤੇ ਕਿਤੇ ਐਂ ਚੋਣ ਖਲੋ ਜਾਂਦੀ ਜਿਵੇਂ ਤੀਜੇ ਸੂਏ ਵਾਲੀ ਮੈਂ ਖਲੋਂਦੀ।
ਤਾਂ ਹੀ ਭਾਊ ਇੰਨਾ ਦੁੱਧ ਕਰ ਗਈ। ਕਿਆ ਬਾਤ ਆ ਵੀ ਇਹ ਔਲ ਊਲ ਦਾ ਪਤਾ ਹੀ ਨਹੀਂ, ਸਿੰਗ ਵੀ ਚੰਗਾ,
ਆਵੇ ਧਾਰਾ ਮਰਾ ਦੇਣੇ ਨਾ। ਆ ਸਾਰੀ ਕੱਟੀ ਚੰਗੀ। ਦੂਜੇ ਸੂਏ ਕੱਟੀ ਦੁੱਧ ਸੋਲਾਂ ਸਤਾਰਾਂ ਕਿਲੋ ਦੇ।
ਵਾਕਿਆ ਕੋਈ ਸ਼ੱਕ ਨਹੀਂ ਹਨਾ।
ਬਹੁਤ ਸੋਹਣਾ ਸਰੀਰ ਆ
ਬਹੁਤ ਹੀ ਚੰਗੀ ਕੁਲਦੀਪ ਸਿੰਘ।
ਵਾਕਿਆ ਹੀ। ਤੇ ਮੈਂ ਨਾ ਮੂੰਹ ਵੀ ਚੌਕੀ ਹੋਊ, ਦੋਂਦੀ ਹੈ।
ਦੋਂਦੀ ਦੋਂਦੀ ਆ ਦੋ
ਕਿਆ ਬਾਤ ਆ, ਕਿਉਂਕਿ ਸਿੰਗ ਨਿੱਕਾ ਹੀ ਆ ਹਜੇ,
ਆ ਦੋਵੇਂ ਦੋਂਦੀਆਂ
ਦੋਵੇਂ ਹੀ ਦੋਂਦੀਆਂ।
ਆ
ਕਿਆ ਬਾਤ ਆ, ਫਿਰ ਅੱਜ ਲਿਖ ਦਈਏ ਹਨਾ ਦੋਂਦੀ ਚੌਕੀ।
ਆ ਲਵਣਾ ਬੱਚਿਆਂ ਨੂੰ
ਲੇਵਾ ਬਹੁਤ ਸੁਥਰਾ ਲਾਉਣ ਦੇ ਲੈ। ਬੱਚਿਆਂ ਬੱਚਿਆਂ ਤੇ ਓਕੇ ਰਿਪੋਰਟ ਆ, ਸਹਿਮਤ ਨਾ। ਪਹਿਲਾਂ ਦਾ ਥੋੜਾ ਵੇ ਕਿਉਂ ਕੱਢਦੀ ਮੈੜ ਚ ਮੋਰੀ ਕਿ ਨਹੀਂ, ਨਾਲੇ ਅਜੇ ਪਸਮਾ ਨਹੀਂ ਆਇਆ।
ਕੱਢਦੀ ਕੁਲਦੀਪ ਸਿੰਘ। ਆ
ਬਹੁਤ ਚੰਗੀ ਕੱਟੀ ਆ ਭਾਊ
ਪਵੇ ਦਾ ਖਾਨਦਾਨੀ ਕਿਤੇ ਘਰ ਰੱਖਣ ਵਾਲੀ ਆ।
ਵਾਕਿਆ। ਤੇ ਇਹਦਾ ਰੇਟ ਕੀ ਰੱਖਾਂਗੇ ਆਪਾਂ?
ਰੇਟ ਆ ਲਾਇਆ ਨਾ ਕਰ ਦਈਏ ਨੱਬੇ ਹਜ਼ਾਰ ਚ ਮਾਨਤਾਨ ਕਰ ਦੇ।
ਕਰ ਦਈਏ ਯਾਰ ਕੋਈ। ਅੱਛਾ, ਹੋਰ ਵੀ ਪਿਆਰ ਮੁਹੱਬਤ ਹੋ ਜਾਊਗਾ।
ਹਾਂ ਹੋਰ ਕਰਦਾ ਜਿੰਨਾ ਤੂੰ ਆਖੇਗਾ ਕੁਲਦੀਪ ਸਿੰਘ। ਅੱਜ ਤੇਰੀ ਵੀ ਨਾਲ ਮਰਜ਼ੀ ਲਈਏ ਥੋੜੀ।
ਨੱਬੇ ਹਜ਼ਾਰ ਚੋਂ ਮਾਨ ਤਾਨ।
ਹਾਂ
ਕੱਟੀ ਵੀ ਚੰਗੀ ਆ, ਦੁੱਧ ਬਹੁਤ ਦੱਸੀ ਜਾਂਦਾ ਗਿਆਰਾਂ ਕਿੱਲੋ
ਦੋਵਾਂ ਥੱਲੇ ਗਿਆਰਾਂ ਗਿਆਰਾਂ ਕਿਲੋ ਕਟੀਆਂ ਪਹਿਲੇ ਨਾ ਕਟੀਆਂ
ਪਹਿਲਣਾ ਕੱਟੀਆਂ। ਕਿਆ ਬਾਤ।
ਦੋਵੇਂ ਬੱਚਿਆਂ ਦੇ ਏਡੀ ਸਹਿਮਤ ਏਡੀ ਐ ਤੱਕ ਮੈਂ ਵੇਖੀ ਨਹੀਂ।
ਤੇ ਇਹਨੂੰ ਸੂਈ ਨੂੰ ਕਿੰਨਾ ਚਿਰ ਦੱਸ ਦਈਏ ਫਿਰ ਆਪਾਂ?
ਇਹਨੂੰ ਚੌਥਾ ਕਿ ਦਿਨ ਪੰਜਵਾਂ ਹੀ ਤਾਜੀ।
ਤਾਜੀ ਜਮਾਂ ਹੀ। ਸੱਜਣੋਂ, ਝੋਟੀ ਨੇ ਪਸਮਾ ਕਰ ਲਿਆ ਤੇ ਧਾਰਾਂ ਧੂਰਾਂ ਦੀਆਂ ਚੈੱਕ ਕਰ ਲੋ, ਦੇਖਿਓ।
ਇੱਧਰ ਖਸਮਾ ਵੇਖ।
ਕਿਆ ਬਾਤ, ਪਸਮਾ ਬਹੁਤ ਸੋਹਣਾ ਕੱਢਿਆ, ਥਣ ਬਾਹਲਾ ਚੰਗਾ ਭਾਊ। ਵਿਰਲ ਵਿਰਲ ਹਟ ਜਾ ਪੁੱਤ ਓਏ, ਕਮਲੀ ਆ। ਕਹਿ ਦਈਏ ਨਾ ਵੀ ਕੀ ਕਹਿਣੇ ਤੇ ਕੀ ਕਹਿਣੇ ਹੀ ਆ ਹਨਾ ਭਾਊ, ਮਗਰਲਿਆਂ ਚੋਂ ਮਾਰਦੇ
ਮੈਂ ਨਾ ਚੀ ਚੀਜ਼ਾਂ ਲਈਦੀਆਂ ਕੁਲਦੀਪ ਸਿੰਘ ਫਿਰ ਕੇ ਪਿੰਡਾਂ ਚੋਂ।
ਤਾਂ ਹੀ ਵਿਕ ਜਾਂਦਾ ਮਾਲ।
ਇੱਧਰ
ਮੈਂ ਨਾ ਯਾਰ ਸਿਰਾ ਚੋਣਾ ਝੋਟੀ ਨੂੰ ਕੋਈ ਸ਼ੱਕ ਨਹੀਂ।
ਜੇ ਇਹਨੂੰ ਕੋਈ ਨਕਾ ਚੋਣ ਨਕਾਤ ਆਖ ਜੇ ਕੁਲਦੀਪ ਸਿੰਘ ਦਸ ਹਜ਼ਾਰ ਰੁਪਈਆ ਦੇਊਂਗਾ, ਤੇ ਜਿਹੜਾ ਬੰਦਾ ਆਖੇ ਮੈਂ ਬੰਦਿਆਂ 'ਚ ਝੂਠਿਆਂ ਕਰਕੇ ਦਸ ਹਜ਼ਾਰ ਲਊਂਗਾ।
ਨਹੀਂ ਨਕਾਤ ਹਾਂ ਓਕੇ ਆ, ਕੋਈ ਸ਼ੱਕ ਨਹੀਂ।
ਹਾਂ
ਕੱਟੀ ਬਹੁਤ, ਅੱਖ ਦੂਜੀ ਚ ਜਵਾਬ ਹੈਗਾ ਨਾ, ਬਸ ਠੀਕ।
ਦੌਂ ਚ ਦੌਂ ਚ ਦੌਂ ਇੱਧਰ ਵੇਖ ਕੁਲਦੀਪ ਸਿੰਘ।
ਨਹੀਂ ਵੇਖ ਲਿਆ ਖਰੀ ਆਪਾਂ ਵੀਡੀਓ 'ਚ ਦੱਸਤਾ ਵੀ ਹੈਗਾ। ਇਹਦਾ ਬੱਚਾ ਬੰਨ੍ਹ ਹੀ ਦਿਓ, ਮਾਰਦੀ ਆ ਇਹਨੂੰ। ਆ ਜਿਹੜੀ ਭਾਊ ਤਿੰਨ ਨੰਬਰ ਤੇ ਵਿਖਾਉਣੀ ਇਹ ਕੱਟੀ,
ਆ ਇਹ ਦੋ ਦੰਦ ਹੈ ਕੱਟੀ।
ਕਿਆ ਬਾਤ ਹੈ, ਇਹ ਵੀ ਕੱਟੀ ਬਹੁਤ ਚੰਗੀ ਹੈ, ਚੰਗੇ ਘਰਾਣੇ ਦੀ ਹੈ।
ਆ
ਇਹ ਵੀ ਸੂਈ ਆ ਹਨਾ,
ਇਹ ਵੀ ਸੂਈ ਇਹਦੇ ਮਗਰ ਕੱਟੀ
ਇਹਦੇ ਮਗਰ ਕੱਟੀ ਆ ਤੇ ਦੋ ਵਾਲੀ ਦੇ ਕੱਟਾ ਆ ਗਿਆ।
ਆ। ਐਮ ਉਨੱਤੀ ਦੀ ਕੱਟੀ ਆ।
ਅੱਛਾ
ਜਿਹੜਾ ਮਰਜ਼ੀ ਇਹਨੂੰ ਚੈੱਕ ਕਰਾ ਲੇ, ਦਸ ਕਿਲੋ ਗਿਆਰਾਂ ਕਿਲੋ ਧਾਰਾ ਇਹਦੇ ਥੱਲੇ ਉਹਨਾਂ ਬੌਲਾ ਆ ਜਾਵੇ।
ਅੱਛਾ, ਤੇ ਥਣ ਕੱਢ ਜਾਂਦੀ ਪੂਰਾ।
ਆ ਅੱਜ ਹੁਣੇ ਪਸਮਾਨ ਦੇ ਨਹੀਂ ਵੇਖਿਓ ਥਣ ਕੱਢ।
ਅੱਛਾ, ਕਿਆ ਬਾਤ।
ਆ
ਕੱਟੀ ਮਗਰ ਆ,
ਕੱਟੀ ਮਗਰ ਤੇ ਆਪ ਵੀ ਕੱਟੀ।
ਵਾਕਈ ਦੋ ਦੰਦ,
ਹਾਂ, ਕਿਤੇ ਵੀ ਹੀਰੇ ਪਾਲੇ ਕਿਸੇ ਨਹੀਂ ਹੀਰੇ
ਸਹੀ ਗੱਲ ਆ,
ਹੈ।
ਕੋਈ ਸ਼ੱਕ ਨਹੀਂ। ਵੇਖੋ ਸੱਜਣੋ,
ਕੱਟੀ ਹਰਿਆਣੇ ਚ ਹੋਵੇ ਨਾ ਕੁਲਦੀਪ ਸਿੰਘ, ਕੱਟੀ ਡੇਢ ਦੋ ਲੱਖ ਦੀ।
ਬੱਚੇ ਦੇ ਬੜੀ ਮਰਦੀ ਹੈ ਨਾ, ਸਹਿਮਤ ਪੂਰੀ, ਪਾਸੇ ਨਹੀਂ ਕਰਨ ਦਿੰਦੀ।
ਆ ਪੂਰੀਆਂ
ਲੇਵੇ ਲੂਵੇ ਦੀ ਬਰੀਕੀ ਬਹੁਤ ਚੰਗੀ ਆ ਭਾਊ ਕੱਟੀ ਨੂੰ।
ਆ ਕੱਟੀ ਦੁੱਧ ਚਵਾ ਦੂ ਕੁਲਦੀਪ ਸਿੰਘ ਚੌਦਾਂ ਕਿਲੋ ਪਈ ਲੈਣਾ ਚਵਾ ਜਾਣਗੀਆਂ ਇੱਥੇ।
ਕਿਆ ਬਾਤ ਆ।
ਅੱਜ ਤਾਂ ਕੱਟੀਆਂ ਬੌਲੇ ਬੂਲੇ ਤੋਂ ਨਿਕਲਣ ਲੱਗੀਆਂ। ਆ ਨਿਆਣਿਆਂ ਵਾਲੀ ਗੱਲ ਕਰਦੀ ਇਤਰਾ ਚੋਂ ਮੇਰਾ
ਨਾ ਓਏ ਹਟ ਜਾ। ਲਓ ਵੀ ਸੱਜਣੋ, ਪਸਮਾ ਕਰ ਲਿਆ। ਕੱਟੀ ਜਿਹੜੀ ਵਿਖਾ ਰਿਹਾ ਤਿੰਨ ਨੰਬਰ ਤੇ, ਮਗਰ ਵੀ ਕੱਟੀ ਤੇ ਆਪ ਵੀ ਕੱਟੀ। ਮੈਂ ਫੜਾ ਦਿਆ ਬਾਲਟੀ ਥੋੜਾ ਜਿਹਾ, ਅੱਜ ਬੰਦੇ ਦਾ ਸੱਚ ਜ਼ਿਕਰ ਕੀਤਾ ਹੀ ਨਹੀਂ।
ਆ ਕਰਦੇ ਕਰਦੇ ਆ ਮਗਰ
ਠੀਕ ਆ, ਨਹੀਂ ਥਣ ਤਾਂ ਚੰਗਾ ਕੱਢ ਗਈ ਆ ਹਨਾ,
ਆਈ ਆ ਇਹ ਚੰਗੀ ਕੁਲਦੀਪ ਸਿੰਘ
ਇਹਦਾ ਜਮਾਂ ਗਿੱਲੀ ਆ ਹਜੇ ਹਨਾ।
ਆ ਇੱਧਰ ਚੋਣ ਬੜੀ ਇਹ ਵੀ, ਹੱਥਾਂ ਤੇਲ ਜਿਹਾ ਲੱਗਾ।
ਕਿਆ ਠੀਕ ਹੈ, ਨਹੀਂ ਠੀਕ ਆ, ਬਾਕੀ ਅਜੇ ਬਣੂਗੀ ਚਵਾਈ ਦਾ ਭਾਊ।
ਇਹ ਨਾ ਕੁਲਦੀਪ ਸਿੰਘ ਇਹਦੀ ਬਾਲਟੀ ਉੱਦੀ ਕੱਢ ਦਿੰਦੀ ਵੀ ਇੱਕ ਟਾਈਮ ਬੌਲੇ ਦੀ, ਫਿਰ ਗਾਲ ਪਛਾੜ ਇੱਕੋ ਜੀ।
ਅੱਛਾ, ਕਰਮ ਵਾਲੀ ਦੀ।
ਆਹ
ਤੇ ਇਹਦਾ ਰੇਟ ਕੀ ਰਹੂਗਾ?
ਇੱਕੋ ਹੀ ਰੇਟ ਦਊਂਦਾ ਨੱਬੇ ਨੱਬੇ ਚ ਦੋ ਤਿੰਨ ਤਿੰਨ ਹਜ਼ਾਰ ਰੁਪਇਆ ਮਾਨਤਾਨ।
ਨੱਬੇ ਨੱਬੇ ਨਾ ਲੱਗੇ ਤੇ ਨਾ ਲੱਭੇ ਹੈ, ਕਮਾਲ ਕਰੀ ਆਉਣਾ ਅੱਜ ਤੂੰ।
ਆ ਕੁਲਦੀਪ ਸਿੰਘ ਪਚਾਸੀ ਪਚਾਸੀ ਹਜ਼ਾਰ ਦੀਆਂ ਕੱਟੀਆਂ ਦੇਣੀਆਂ ਵਿੱਚੋਂ ਦੋਂਦੀਆਂ, ਜਿਹੜਾ ਮਰਜ਼ੀ ਲੈ ਜੇ, ਪੰਜ ਪੰਜ ਸੌ ਰੁਪਇਆ ਛੋਟ ਵਿੱਚੋਂ।
ਦੋਂਦੀਆਂ, ਕਿਆ ਬਾਤ ਆ। ਪਚਾਸੀ ਪਚਾਸੀ ਚੋਂ ਪਚਾਸੀ ਪਚਾਸੀ ਸੌ ਪੰਜ ਪੰਜ ਸੌ ਰੁਪਈਆ ਛੋੜ।
ਬਸ ਇਹੋ ਹੋਣੀ ਆ, ਇਹ ਤੋਂ ਹਜ਼ਾਰ ਵੀ ਨਹੀਂ ਹੋਣੀ
ਨਹੀਂ ਹੁਣ ਨਹੀਂ ਕਹਿੰਦੇ ਤੈਨੂੰ, ਕੱਟੀਆਂ ਫੜ ਕੇ ਰੱਸੇ ਲੈ ਜਾਣਗੇ ਭੈਣਾਂ ਭਰਾ, ਕੋਈ ਸ਼ੱਕ ਨਹੀਂ।
ਹੈ। ਆ ਕੋਈ ਚੋਣ ਥਣ ਆ ਥਣ ਵੱਧ ਘੱਟ ਹੋਵੇ, ਕੁਛ ਹੋਵੇ, ਮੇਰੀ ਗਰੰਟੀ।
ਥਾਣ ਵਹਿ ਕੱਢਿਆ ਉਹਨੇ, ਓਕੇ ਆ, ਕੋਈ ਸ਼ੱਕ ਨਹੀਂ। ਤੇ ਇੱਕ ਇਹ ਗੱਭਣ ਮੈਂ, ਇਹ ਵੀ ਸੂਈ ਆ।
ਇਹ ਸੂਈ ਹੈ, ਇਹਦੇ ਮਗਰ ਕੱਟੀ ਹੈ।
ਅੱਛਾ ਠੀਕ ਆ,
ਇਹ ਤੇ ਥੱਲੇ ਕੁਲਦੀਪ ਸਿੰਘ ਦਸ ਕਿਲੋ ਨੌ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਲੈ ਜੇ, ਮਗਰ ਕੱਟੀ, ਤੀਜੇ ਦਿਨ ਦੀ ਸੂਈ, ਤਾਜੀ ਬਿਲਕੁਲ।
ਓਕੇ, ਮਗਰ ਕੱਟੀ ਆ, ਤਾਜੀ ਆ ਜੇ, ਕੱਢ ਦੇ ਬਾਰੇ ਵੀ। ਚਾਰ ਨੰਬਰ ਤੇ ਸੂਆ ਕਿਹੜਾ ਭਾਊ ਜੀ?
ਸੂਆ ਦੂਜਾ।
ਦੂਜਾ, ਨਵੀਂ ਝੋਟੀ ਆ।
ਆ
ਕਰ ਲਓ ਚੈੱਕ ਸੱਜਣੋ। ਚਾਰ ਨੰਬਰ ਤੇ ਜਿਹੜੀ ਤੁਹਾਨੂੰ ਝੋਟੀ ਚਲਾ ਕੇ ਵਿਖਾ ਰਹੇ ਆ, ਵੇਖੋ ਚੋਣ ਚਾਣ ਤਾਂ ਚੰਗਾ ਹੋਊਗਾ।
ਮੈਂ ਨਾ ਭਾਊ ਕਿਤੇ ਗੱਲਾਂ ਹੀ ਕਰਾਂ।
ਠੀਕ ਆ। ਤੇ ਖਵਾਜਾ ਮਿਹਰਬਾਨ ਅੱਜ ਫੇਰ ਆ ਹਨਾ,
ਆ
ਬਾਰਿਸ਼ ਅੱਜ ਸੱਜਣੋ, ਬੱਦਲ ਪੂਰੇ ਆ, ਬਾਕੀ ਸਾਰੇ ਹੀ ਆ, ਤੇ ਕੁਦਰਤ ਮਿਹਰਬਾਨ ਆ। ਬੜੀ ਗਰਮੀ ਸਹੀ ਆਪਾਂ ਤੇ ਹੁਣ ਥੋੜਾ ਜਿਹਾ ਰਾਹਤ ਮਿਲਿਆ, ਪਸ਼ੂ ਵੀ ਥੋੜੇ ਜਿਹੇ।
ਕੁਲਦੀਪ ਸਿੰਘ, ਚੂਨ ਇੱਕ ਨੰਬਰ ਝੋਟੀ ਹੋਊਗੀ, ਕੋਈ ਭੂਰ ਨਾ, ਕੋਈ ਡੋਕਾ ਨਾ, ਕੱਖ।
ਠੀਕ ਆ। ਰੇਟ?
ਰੇਟ ਇਹਦਾ ਹੈਗਾ ਅੱਸੀ ਹਜ਼ਾਰ ਰੁਪਈਆ ਆ, ਦੋ ਹਜ਼ਾਰ ਵਿੱਚ ਮਾਨਤਾਨ, ਸਤੱਤਰ ਹਜ਼ਾਰ ਦੀ ਆਣਾ ਹੀ।
ਅੱਛਾ, ਅਠੱਤਰ ਹਜ਼ਾਰ ਦੀ ਓਕੇ ਆ।
ਹਾਂ,
ਬਾਕੀ ਜਿਹੜਾ ਭੈਣ ਭਰਾ ਜੜੂਗਾ ਕੋਕੇ ਫੋਨ ਨਾਲ ਉਹ ਹੋਰ ਕਰਾਂਗੇ।
ਹੋਰ ਕਰਾਂਗੇ ਦਾ ਮਾਨਤਾਨ। ਹਾਂ,
ਤੇ ਇੱਕ ਆ ਬੜੇ ਕੱਦ ਕੁੱਦ ਵਾਲੀ, ਇਹਦਾ ਕੀ ਸਾ?
ਇਹ ਨਾ ਆਪਣੇ ਪਿੰਡ ਦੇ ਸਰਪੰਚ ਆ, ਉਹ ਲਿਆਈ ਪਰ ਰਿਆ ਨੇ, ਪਰ ਮੈਂ ਨੇ ਅਠਾਰਾਂ ਕਿਲੋ ਦੁੱਧ ਦਿੱਤਾ ਸੀ।
ਹਾਂ, ਅੱਛਾ
ਐਤਕੀ ਉਹਨਾਂ ਤੋਂ ਮੈਂ ਸੰਭੀ ਨਹੀਂ।
ਅੱਛਾ,
ਕੱਟਾ ਇਹਦੇ ਮਗਰ ਆ, ਪੰਦਰਾਂ ਵੀਹਾਂ ਦਿਨਾਂ ਦੀ ਮੈਂ ਸੂਈ ਆ।
ਕੱਟਾ ਮਗਰ ਵੀਹਾਂ ਦਿਨਾਂ ਦੀ ਸੂਈ ਆ, ਤੇ ਸਾਈਡ ਜੀ ਇੱਕ ਰੱਖਦੀ ਕਿ
ਹਾਂ, ਜਿਹਦੀ ਨਹੀਂ ਉਸ ਤਰ੍ਹਾਂ ਹੀ ਆ, ਬੈਨ ਬੂਨ ਚ ਭਾਲਾਂ ਭੁਲਾਂ ਜੀ, ਪਤਾ ਨਹੀਂ ਕੀ ਗੱਲ ਬਣੀ, ਉਸ ਤਰ੍ਹਾਂ ਥਣ ਬਰਾਬਰ, ਥਣ ਵੱਧ ਘੱਟ ਹੋਵੇ ਮੇਰੀ ਗਰੰਟੀ।
ਓਕੇ ਆ ਜਮਾਂ। ਸੂਆ ਸੂਆ ਕੱਦ ਬਹੁਤ ਆ ਹਨਾ,
ਸੂਆ ਦੂਜਾ। ਆਹ ਵੱਡੀ ਝੋਟੀ ਆ, ਡੇਰੀ ਚੋਣ ਵਾਲੀ ਵੱਡੀ, ਬਾਰਾਂ ਕਿਲੋ ਹੁਣ ਚੋ ਕੇ ਲੈ ਜੇ ਕੋਈ ਆ ਬਾ।
ਬੜਾ ਕੰਮ ਦੀ। ਅਗਲੇ ਬਾਰਾਂ ਕੱਢ ਬਾਹਰ। ਲਓ ਵੀ ਸੱਜਣੋ, ਵਾਕਿਆ ਹੀ ਹਰਿਆਣੇ ਦੀ ਆ, ਕੋਈ ਐਂ ਗੱਲ ਨਹੀਂ ਵੀ ਕਹਿ ਦਿੱਤੀ। ਤੇ ਵੇਲ ਵੂਲ ਕੱਦ
ਇਹ ਨਾ ਦਿਲੇ ਡੋਕੇ ਜੇ ਚੋਣ ਚ ਰਹਿ ਗਏ ਬੱਚੇ।
ਠੀਕ ਆ। ਤੇ ਵੇਖਿਓ ਚੋਣ ਇੱਕ ਨੰਬਰ,
ਚੋਣ ਇੱਕ ਨੰਬਰ, ਭੂਰ ਨਾ ਹੋਊ, ਡੋਕਾ ਨਾ ਹੋਊ,
ਮੈਨੇ ਅਜੇ ਜੀਵ ਨਹੀਂ ਲਾਇਆ ਪੂਰਾ।
ਅਜੀਬ ਨਹੀਂ ਲਾਇਆ ਡਿੰਗ ਦੀ। ਕੱਲ ਆਈਆਂ ਨਾ ਮੈਂ।
ਠੀਕ ਆ।
ਇਹਦਾ ਮੁੱਲ ਅੱਸੀ ਨੱਬੇ, ਪਚਾਸੀ ਦੀ ਆਣਾ ਹੀ
ਮੁੱਲ ਨੱਬੇ।
ਆ, ਪਚਾਸੀ ਦੀ ਆਣਾ ਆ।
ਅੱਛਾ, ਇਹਦਾ ਰੇਟ ਰੇਟ ਸੜਤਾ ਤੂੰ ਜਮਾ ਹੀ।
ਮੈਂ ਹਾਂ ਇਹ ਕਰਾਂ ਜੇ ਇਹ ਵੀ ਆਖੀ ਉੱਡਦੀਆਂ ਹੀ ਜਾਣ।
ਕਿਆ ਬਾਤ ਆ, ਮੈਂ ਨੇੜਿਓਂ ਜੇ ਵਿਖਾ ਦਿਆਂ।
ਸਾਰਾ ਮਾਲ ਹੀ ਅੱਜ ਕੁਲਦੀਪ ਸਿੰਘ ਭਾਅ ਨਾਲ ਮਹਿੰਗੀ ਹੈ ਤੇ ਤਾਂ ਦੱਸ ਦੇ।
ਆਹ ਤਾਂ ਫਿਰ ਜਮਾ ਹੀ ਭਾਣਾ ਕਰਤੀ। ਵੇਖੋ ਸੱਜਣੋ, ਆਹ ਚੀਜ਼ਾਂ ਕਿੱਥੇ ਇੱਕ ਵੀਹ ਵੀਹ ਤੀਹ ਤੀਹ ਮੰਗੀ ਜਾਂਦੇ ਹੋ ਭਰਾਵੋ। ਆਹ ਲੇਵੇ ਵਾਲੀਆਂ ਦਾ ਭਾਊ ਨੇ ਕਹਦੀ ਨੱਬੇ ਮੰਗ ਕੇ ਪਚਾਸੀ ਦੀ ਮਾਰਿਓ ਟੱਕਰ ਤੇ ਕਰ ਲਿਓ ਭਾਊ ਨੂੰ ਪੈਰਾਂ ਭਾਰ, ਕਿਉਂਕਿ ਮੈਂ ਬਹੁਤ ਚੰਗੀ ਆ,
ਵੱਡਾ ਕੱਦ, ਵੱਡੀ ਮੈਂ।
ਟੌਪ ਦੀ ਮੈਂ ਯਾਰ, ਦੁੱਧ ਪੀਣ ਨੂੰ ਕੋਈ ਮਾੜੀ ਨਹੀਂ, ਚਾਰ ਰੁਪਈਏ ਵੀ ਰਲਾ ਜੂਗੀ।
ਹਾਂ,
ਤੇ ਭਾਊ ਜੀ ਆਹ ਕਿੱਥੋਂ ਪੱਟ ਲਿਆ ਗੋਂਦਗੀ?
ਇਹ ਸਾਡੇ ਪਿੰਡੋਂ ਲਈ ਤੇ ਬੈਗ ਤੋਂ ਹੀ।
ਹਾਂ,
ਵੇਖ ਨਾੜਾ ਪਿੰਡੇ ਦੇ ਕੁਲਦੀਪ ਸਿੰਘ।
ਇਹ ਕੁਆਲਿਟੀ ਕੂਲਟੀ ਹੋਰ ਹੀ ਹੈ ਕਿਸੇ। ਇਹ ਥੋੜੇ ਜਿਹੇ ਟੀਕੇ ਆਏ ਸੀਗੇ, ਮੇਰੇ ਪਿੰਡ ਵੀ ਦੋ ਮਈਆਂ ਆਈਆਂ ਇਸ ਰਵੇ ਜਿਹੇ ਦੀਆਂ ਤੇ ਬੜਾ ਚੰਗਾ ਦੁੱਧ ਪਾਇਆ।
ਹਾਂ
ਇੱਕ ਮੋਗੇ ਹਾਤੇ 'ਚ ਚਲੀ ਗਈ ਸੀ।
ਕੁਲਦੀਪ ਸਿੰਘ, ਆਪਾਂ ਤਾਂ ਕਿਸੇ ਨੂੰ ਆਪਾਂ ਤਾਂ ਕਿਸੇ ਨੂੰ ਗਰੰਟੀ ਦੇਣੀ ਨਹੀਂ, ਕਿਸੇ ਨੇ ਵੇਖ ਕੇ ਲੈਣੀ ਆ, ਪਰ ਆਪਾਂ ਜਿਹੜੇ ਬੰਦੇ ਤੋਂ ਲਈ ਉਹਦੇ ਘਰ ਘਲਾ ਦਾਂਗੇ।
ਠੀਕ ਆ,
ਜੇ ਅਠਾਰਾਂ ਕਿਲੋ ਤੋਂ ਦੁੱਧ ਮੈਂ ਘੱਟ ਦੇ ਜੇ ਉਹਨਾਂ ਸਾਡੀ ਗਰੰਟੀ
ਬਸ ਮਾੜਾ ਜਿਹਾ ਸਾਂਭਣ ਵਾਲਾ ਹੋਵੇ।
ਆ। ਸਾਹਮਣਾ ਇਹ ਨਾ ਲਿੱਸੀ ਕਰਦੇ ਉਹਨਾਂ ਸਾਂਭੀ ਬੜੀ ਆ।
ਹਾਂ, ਇਹ ਨਾ ਨਾ ਹੋਵੇ ਜਾ ਕੇ ਕਿਲੋ ਦਾਣਾ ਹੀ ਪਾਵੇ ਉਸ ਵੇਲੇ ਤੇ ਕਿਲੋ ਉਸ ਵੇਲੇ, ਫੇਰ ਨਹੀਂ ਅਠਾਰਾਂ ਦੇਣਾ,
ਹਾਂ, ਨਾ ਨਾ ਫੇਰ ਨਹੀਂ ਤੇ ਦੇ ਦੂ ਮੈਂ ਨਾ।
ਦੇ ਦੂਗੀ।
ਹਾਂ,
ਤੇ ਭਾਊ ਚੱਲ ਆਪਾਂ ਮੰਨੀਏ ਸੋਲਾਂ ਕਿਲੋ ਦੁੱਧ ਦਾ ਕੰਡੇ ਵਾਲਾ ਆਪਣੇ ਤਜਰਬੇ ਨਾਲ ਵੀ ਦੇ ਦੂ।
ਦੇ ਦੂ ਦੇ ਦੂਗੀ।
ਤੇ ਸੂਆ
ਸੂਆ ਤੀਜਾ।
ਤੀਜਾ ਸੂਆ ਕਰਮਾਂ ਵਾਲੀ। ਠੀਕ ਆ।
ਤੇ ਦਿਨ ਕਿੰਨੇ ਲੈ ਜੂ ਸ਼ਾਹ?
ਦੇ ਨਾ ਜੀ ਹਫਤਾ ਲੈ ਜੀ।
ਇੱਕ ਹਫਤਾ ਲੈ ਜੂ ਤੇ ਆੜਤੀਆਂ ਦੇ ਸਰਾਣੇ ਵਾਂਗੂ ਗੁੰਦੀ ਪਈ ਆ, ਹਨਾ?
ਆ ਤੇ ਇੱਕ ਗੱਲ ਹੋਰ ਹੈ, ਪਿੱਛੇ ਦੀ ਤੇ ਥਣਾਂ ਦੀ ਆਪਣੀ ਗਰੰਟੀ ਹੋਊ।
ਨਹੀਂ ਚਵਾ ਜ਼ਿਆਦਾ ਐ ਪੋਲੀ ਰੂ ਵਰਗੀ।
ਰੂ ਵਰਗੀ ਭੋਲੀ ਆ।
ਕਿਆ ਬਾਤ!
ਆਪਾਂ
ਵੇਖੋ ਸੱਜਣੋ, ਬੜੀ ਨਿੱਗਰ ਆ ਤੇ ਵਜਨ ਵਾਲੀ ਆ। ਹਾਥੀ 'ਚ ਕੱਲੀ ਜਾਊਗੀ, ਕਦੇ ਦੋ ਨਾ ਲੈ ਲਿਓ ਅੱਜ ਭਾਊ ਤੋਂ, ਫਿਰ ਦੋ ਗੇੜੇ ਲਾਉਣੇ ਪੈਣਗੇ, ਕਿਉਂਕਿ ਨਿੱਗਰ ਬਹੁਤ ਆ।
ਇਹਦੇ ਨਾਲ
ਜਿਹੜੇ ਪਾਸੇ ਨੂੰ ਪੈਰ ਰੱਖਿਆ ਕਰੂਗੀ ਉਧਰ ਹੀ ਹਾਥੀ ਨੱਪ ਦੇਣਾ ਇਹਨੇ।
ਇਸ ਤਰ੍ਹਾਂ ਹੀ ਕਰਦੀ।
ਹਾਂ, ਕਿਉਂਕਿ ਪਤਾ ਆਪਾਂ ਨੂੰ। ਵੇਖੋ,
ਆਪਾਂ ਤਾਂ ਤੋਰ ਕੇ ਲਿਆਂਦੀ ਇਥੋਂ, ਤੈਨੂੰ ਪਤਾ ਆਪਾਂ ਪਿੰਡ ਚੋਂ ਜ਼ਿਆਦੀਆਂ ਨਹੀਂ ਤੇ ਮਹੀਨੇ ਦੀਆਂ ਦਸ ਕਮਾਈ ਆਪਦੇ ਪਿੰਡ ਚੋਂ ਹੀ ਲੈ ਲੈਨੇ।
ਠੀਕ ਆ। ਹਾਂ, ਦੋ ਤਿੰਨ ਤਾਂ ਮੇਰੇ ਵੇਖਣ ਵੇਖਣ ਚ ਹੁਣੇ ਹੁਣੇ ਜੇ ਆਪਾਂ ਫੜ ਲਿਆਏ।
ਉਹ ਨਹੀਂ, ਦਸ ਪੰਦਰਾਂ ਮਹੀਂ ਅਸੀਂ ਮਹੀਨੇ ਦੀਆਂ।
ਤੇ ਭਾਊ ਜੀ, ਇਹਦਾ ਰੇਟ ਫਿਰ ਆਪਾਂ ਕੀ ਰੱਖਾਂਗੇ?
ਰੇਟ ਕੁਲਦੀਪ ਸਿੰਘ ਮੁੱਲ ਤੇ ਇੱਕ ਪੈਂਤੀ ਆ, ਪਰ ਇੱਕ ਇੱਕ ਹਜ਼ਾਰ ਤੇ ਇੱਕ ਲੱਖ ਤੇ ਬਾਈ ਹਜ਼ਾਰ ਦੀ ਮੈਂ ਆਪਾਂ ਦੇਣੀ।
ਇੱਕ ਇੱਕ ਲੱਖ ਪੈਂਤੀ ਹਜ਼ਾਰ। ਯੈਸ ਨੋ?
ਆਹ ਜੈਸ ਨੋ ਜੀ,
ਇੱਕ ਲੱਖ ਤੇ ਬਾਈ ਹਜ਼ਾਰ ਦੀ ਮੁੱਲ ਕਰਤਾ ਇੱਕ ਪੈਂਤੀ ਭਾਊ ਨੇ। ਤੇ ਬਾਕੀ ਇੰਨੇ ਦੁੱਧ ਵਾਲੀ ਮੈਂ ਯਾਰ
ਆਹ ਇੱਕ ਲੱਖ ਬਾਈ। ਇਹਨੇ ਵੇਖ ਲਾ ਜੇ ਕੋਈ ਮੈਂ ਕਹੇ ਦਾ ਇਹ ਬੜਾ ਮੈਂ ਤੇ ਫਿਰ ਅਜੇ ਇੱਕ ਗੱਲ ਹੋ ਰਹੀ, ਇਹਨੂੰ ਮੈਂ ਇਹਨੂੰ ਪਰਵਾਹ ਨਹੀਂ ਕੋਈ ਹੈ।
ਭਾਊ ਲੇਵਾ ਦਾ ਬਹੁਤ ਬਣਾਊ ਹਜੇ। ਵਾਕਿਆ ਹੀ
ਜਿਹੜਾ ਲੈ ਗਿਆ ਘਰ ਵੀ ਆਣ ਕੇ ਪੁੱਛੂਗਾ ਕਿੱਥੋਂ ਆਈ ਹੈ।
ਵਾਕਿਆ ਵੀ ਮੈਂ ਖੜੀ ਆ, ਹਨਾ, ਕੋਈ ਸ਼ੱਕ ਨਹੀਂ।
ਖੜੀ ਆ, ਦੁੱਧ ਵਾਲੀ ਮੈਂ।
ਵਾਕਿਆ ਹੀ। ਤੇ ਭਾਰ ਥਣਾ ਤੋਂ ਤਾਂ ਓਕੇ ਰਿਪੋਰਟ ਰਹੂਗੀ, ਕਿਉਂਕਿ ਪਿੰਡੋਂ ਲਈ ਅਗਲਾ ਮਾੜੀ ਦਿੰਦਾ ਹੀ ਨਹੀਂ।
ਇਹ ਤਾਂ ਆਪਣੀ ਗਰੰਟੀ ਆ ਜੇ। ਆ
ਮੇਰੇ ਤੋਂ ਥੋੜੀ ਜਿਹੀ ਡਰਦੀ ਆ ਸੱਜਣੋ, ਕਿਉਂਕਿ ਆਈ ਵੀ ਅੱਜ ਹੀ ਆ, ਹਨਾ।
ਆ ਹੁਣੇ ਜੇ ਆਈ ਤੇਰੇ ਅੱਗੇ ਅੱਗੇ।
ਤੇ ਆਹ ਝੋਟੀ ਦਾ ਅੱਖਾਂ ਮੀਟ ਕੇ ਖਰੀਦਦਾਰੀ ਕਰਿਓ, ਕਿਉਂਕਿ ਇਹੋ ਜਿਹੇ ਢਾਂਚੇ ਵਾਲਿਆਂ ਦੇ ਮੈਂ ਮੁੱਲ ਮੱਲ ਜੇ ਨਾ ਵੇਖੇ ਹੋਏ ਆ ਤੇ ਬੜੇ ਭੈੜੇ ਮੁੱਲ ਹੁੰਦੇ ਆ। ਤੇ ਕੱਟੀ ਚੰਗੀ ਆ, ਪਚਾਸੀ ਹਜ਼ਾਰ ਚ ਕੁਛ ਨਹੀਂ ਲੱਭਣਾ, ਬੇਫਿਕਰ ਹੋ ਜਿਓ। ਘਾਟੇ ਬੰਦੇ ਦਾ ਸੌਦਾ ਸੌ ਰੁਪਈਆ ਵੀ ਨਹੀਂ, ਲਾਭਦਾਇਕ ਹੀ ਆ ਜਿੰਨਾ ਤੁਸੀਂ ਖੱਟ ਜਾਓਗੇ ਇਹਦੇ ਚੋਂ। ਇਹ ਐਨੀਮਲ ਅੱਜ ਭਾਊ ਸੁਖਦੇਵ ਵਲਟੋਹੇ ਵਾਲੇ ਕੋਲੇ ਆ ਸੱਜਣੋ। ਦੋਂਦੀਆਂ ਝੋਟੀਆਂ, ਦੂਜਾ ਦੂਜਾ ਸੂਆ ਤੇ ਲਾਸਟ ਤੇ ਵਿਖਾਤੀ ਤੁਹਾਨੂੰ ਤੀਜਾ ਸੂਆ ਅਠਾਰਾਂ ਕਿਲੋ ਦਾ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਸੱਜਣੋ, ਤੇ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਫੇਰ।